ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬ ਦੇ ਵਿੱਚ ਸਵੇਰੇ ਸਵੇਰੇ ਤੜਕਸਾਰ ਭਿਆਨਕ ਸੜਕੀ ਹਾਦਸਾ ਹੁੰਦਾ ਹੈ ਤੇ ਇਸ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਤੜਫ ਤੜਫ ਕੇ ਜਾਨ ਚਲੀ ਜਾਂਦੀ ਹੈ। ਤਾਂ ਦੱਸ ਦਈਏ ਕਿ ਟਾਈਲਾਂ ਦੇ ਨਾਲ ਭਰੀ ਹੋਈ ਪਿਕਅਪ ਗੱਡੀ, ਪਿਕਅਪ ਟਰਾਲਾ ਜਦੋਂ ਪਲਟ ਜਾਂਦਾ ਹੈ ਤਾਂ ਉਸ ਤੋਂ ਬਾਅਦ ਤਿੰਨ ਲੋਕ ਜ਼ਖਮੀ ਹੋ ਜਾਂਦੇ ਨੇ ਤੇ ਤਿੰਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਬਿਲਕੁਲ ਇੱਕ ਵਾਰ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ। ਤਸਵੀਰਾਂ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਇਹ ਟਰੱਕ ਪਲਟਿਆ ਹੈ, ਤੁਹਾਨੂੰ ਲੱਗਦਾ ਹੈ ਕਿ ਜਾਨ ਬਚ ਸਕਦੀ ਸੀ? ਅੱਜ ਹਾਂ, ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਨੇ ਜਿਹੜੀਆਂ ਪੰਜਾਬ ਦੇ ਜਲੰਧਰ ਦੇ ਫਿਲੌਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਹਾਈਵੇ ਦੇ ਉੱਤੇ ਟਾਈਲਾਂ ਦੇ ਨਾਲ ਭਰਿਆ ਹੋਇਆ ਪਿਕਅਪ ਟਰੱਕ ਪਲਟ ਜਾਂਦਾ ਹੈ। ਇਹ ਹਾਦਸਾ ਜਿਹੜਾ ਇਹ ਅੱਜ ਸਵੇਰੇ 8:15 ਵਜੇ ਦੇ ਕਰੀਬ ਹੋਇਆ। ਤਾਂ ਘਟਨਾ ਦੇ ਵੇਲੇ ਤੁਹਾਨੂੰ ਦੱਸ ਦਈਏ ਕਿ 7 ਲੋਕ ਇਸ ਪਿਕਅਪ ਟਰੱਕ ਦੇ ਵਿੱਚ ਸਵਾਰ ਸੀ। ਫਿਲਹਾਲ ਐਸਐਸਐਫ ਦੇ ਮੁਲਾਜ਼ਮਾਂ ਨੇ ਪੁਸ਼ਟੀ ਕੀਤੀ। ਉਹਨਾਂ ਨੇ ਕਿਹਾ ਕਿ ਸਿਰਫ ਤੇ ਸਿਰਫ ਪਿਕਅਪ ਟਰਾਲੇ ਦੇ ਵਿੱਚ 6 ਲੋਕ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਤਿੰਨ ਦੀ ਤਾਂ ਜਾਨ ਚਲੀ ਗਈ ਤੇ ਤਿੰਨ ਨੇ ਜਿਹੜੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਫਿਲਹਾਲ ਇਹ ਹਾਦਸਾ ਕਿਉਂ ਵਾਪਰਿਆ, ਕੀ ਇਸ ਦਾ ਕਾਰਨ ਸੀ, ਇਸ ਦੇ ਬਾਰੇ ਕੋਈ ਪੁਸ਼ਟੀ ਨਹੀਂ ਹੋ ਸਕੀ ਹੈ। ਤਾਂ ਉਹ ਮੁਲਾਜ਼ਮਾਂ ਦਾ ਕੀ ਕਹਿਣਾ ਹੈ, ਉਹ ਵੀ ਸੁਣ ਲੈਂਦੇ ਹਾਂ।
ਬਸ ਭਾਜੀ, ਡਰਾਈਵਰ ਜੰਪ ਤੋਂ ਪਤਾ ਨਹੀਂ ਕਿੱਦਾਂ ਗੱਡੀ ਘੁਮਾਤੀ ਉਹਨਾਂ ਨੇ।
ਕਿਹੜੀ ਗੱਡੀ ਸੀਗੀ?
ਇੰਟਰਾ ਗੱਡੀ ਦੱਸਿਆ ਤਾਂ ਭਾਜੀ।
ਨਹੀਂ, ਜਿਹੜੀ ਗੱਡੀ ਨੇ ਵਿੱਚ ਮਾਰ ਟੱਕਰ ਮਾਰੀ ਤੁਹਾਡੀ?
ਟੱਕਰ ਨਹੀਂ ਭਾਜੀ, ਜੰਪ ਤੋਂ ਗੱਡੀ ਘੁੰਮ ਗਈ।
ਅੱਛਾ, ਘੁੰਮ ਗਈ ਤੁਹਾਡੀ ਆਪਣੀ ਗੱਡੀ। ਤੇ ਵਿੱਚ ਕਿੰਨੇ ਜਣੇ ਸੀਗੇ?
ਵਿੱਚ ਹੋਣੇ ਆਪਾਂ ਪੰਜ, ਛੇ, ਸੱਤ ਜਾਣੇ ਸੀਗੇ।
ਕੋਈ ਜਾਨ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ?
ਮਾਲ ਟੁੱਟ ਗਿਆ ਭਾਜੀ ਸਾਰਾ ਹੀ। ਪੱਥਰ ਟਾਈਲਾਂ ਸਾਰੇ ਟੁੱਟ ਗਈਆਂ।
ਅੱਛਾ।
ਇਹ ਹਾਦਸਾ ਸਵੇਰੇ 8:15 ਵਜੇ ਹੋਇਆ ਜੀ, ਜਿਹਦੇ ਵਿੱਚ ਇੱਕ ਛੋਟਾ ਹਾਥੀ ਸੀਗਾ ਜਿਸ ਵਿੱਚ ਪੱਥਰ ਔਰ ਟਾਇਲ ਲੋਡ ਸੀਗਾ ਤੇ ਜਿਹਦੇ ਵਿੱਚ 6 ਵਿਅਕਤੀ ਸਨ ਸਵਾਰ, ਜੋ ਕਿ ਜਦ ਇਹ ਗੱਡੀ ਇੱਥੇ ਨੇੜੇ ਸ਼ਨਾਈ ਰਿਜ਼ੋਰਟ ਫਿਲੌਰ ਆਈ ਆ ਤੇ ਇਹ ਗੱਡੀ ਅਨਬੈਲੈਂਸ ਹੋ ਗਈ ਆ ਤੇ ਜਿਹਦੇ ਵਿੱਚ ਮੌਕੇ ਤੇ ਹੀ ਦੋ ਬੰਦਿਆਂ ਦੀ ਡੈਥ ਹੋ ਗਈ ਆ ਤੇ ਤਿੰਨ ਬੰਦਿਆਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ ਰਾਹੀਂ ਸਿਵਲ ਹਸਪਤਾਲ ਫਿਲੌਰ ਐਡਮਿਟ ਕਰਾਇਆ। ਚੌਥੇ ਬੰਦੇ ਨੂੰ 108 ਐਂਬੂਲੈਂਸ ਰਾਹੀਂ ਐਡਮਿਟ ਕਰਾਇਆ, ਜਿਹਦੇ ਵਿੱਚੋਂ ਹੁਣ ਪਤਾ ਲੱਗਾ ਕਿ ਇੱਕ ਬੰਦੇ ਦੀ ਹੋਰ ਡੈਥ ਹੋ ਗਈ ਆ। ਟੋਟਲ ਤਿੰਨ ਬੰਦਿਆਂ ਦੀ ਡੈਥ ਹੋ ਗਈ ਹੈ। ਸ਼ਨਾਖਤ ਨਹੀਂ ਹਜੇ ਹੋਈ ਜੀ, ਅਨਆਇਡੈਂਟੀਫਾਈ ਹਜੇ ਕਰ ਰਹੇ ਆ। ਅਗਲੀ ਤਫਤੀਸ਼ ਲਈ ਫਿਲੌਰ ਥਾਣੇ ਤੋਂ ਏਐਸਆਈ ਕਾਬਲ ਸਿੰਘ ਆਏ ਨੇ ਜੀ। ਮੌਕੇ ਤੇ ਐਸਐਚਓ ਸਾਹਿਬ ਵੀ ਮੌਜੂਦ ਸੀਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬ ਦੇ ਵਿੱਚ ਸਵੇਰੇ ਸਵੇਰੇ ਤੜਕਸਾਰ ਭਿਆਨਕ ਸੜਕੀ ਹਾਦਸਾ ਹੁੰਦਾ ਹੈ ਤੇ ਇਸ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਤੜਫ ਤੜਫ ਕੇ ਜਾਨ ਚਲੀ ਜਾਂਦੀ ਹੈ। ਤਾਂ ਦੱਸ ਦਈਏ ਕਿ ਟਾਈਲਾਂ ਦੇ ਨਾਲ ਭਰੀ ਹੋਈ ਪਿਕਅਪ ਗੱਡੀ, ਪਿਕਅਪ ਟਰਾਲਾ ਜਦੋਂ ਪਲਟ ਜਾਂਦਾ ਹੈ ਤਾਂ ਉਸ ਤੋਂ ਬਾਅਦ ਤਿੰਨ ਲੋਕ ਜ਼ਖਮੀ ਹੋ ਜਾਂਦੇ ਨੇ ਤੇ ਤਿੰਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਬਿਲਕੁਲ ਇੱਕ ਵਾਰ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ। ਤਸਵੀਰਾਂ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਇਹ ਟਰੱਕ ਪਲਟਿਆ ਹੈ, ਤੁਹਾਨੂੰ ਲੱਗਦਾ ਹੈ ਕਿ ਜਾਨ ਬਚ ਸਕਦੀ ਸੀ? ਅੱਜ ਹਾਂ, ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਨੇ ਜਿਹੜੀਆਂ ਪੰਜਾਬ ਦੇ ਜਲੰਧਰ ਦੇ ਫਿਲੌਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਹਾਈਵੇ ਦੇ ਉੱਤੇ ਟਾਈਲਾਂ ਦੇ ਨਾਲ ਭਰਿਆ ਹੋਇਆ ਪਿਕਅਪ ਟਰੱਕ ਪਲਟ ਜਾਂਦਾ ਹੈ। ਇਹ ਹਾਦਸਾ ਜਿਹੜਾ ਇਹ ਅੱਜ ਸਵੇਰੇ 8:15 ਵਜੇ ਦੇ ਕਰੀਬ ਹੋਇਆ ਆ। ਤਾਂ ਘਟਨਾ ਦੇ ਵੇਲੇ ਤੁਹਾਨੂੰ ਦੱਸ ਦਈਏ ਕਿ 7 ਲੋਕ ਇਸ ਪਿਕਅਪ ਟਰੱਕ ਦੇ ਵਿੱਚ ਸਵਾਰ ਸੀ। ਫਿਲਹਾਲ ਐਸਐਸਐਫ ਦੇ ਮੁਲਾਜ਼ਮਾਂ ਨੇ ਪੁਸ਼ਟੀ ਕੀਤੀ, ਉਹਨਾਂ ਨੇ ਕਿਹਾ ਕਿ ਸਿਰਫ ਤੇ ਸਿਰਫ ਪਿਕਅਪ ਟਰਾਲੇ ਦੇ ਵਿੱਚ 6 ਲੋਕ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ 3 ਦੀ ਤਾਂ ਜਾਨ ਚਲੀ ਗਈ ਤੇ 3 ਨੇ ਜਿਹੜੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਫਿਲਹਾਲ ਇਹ ਹਾਦਸਾ ਕਿਉਂ ਵਾਪਰਿਆ, ਕੀ ਇਸ ਦਾ ਕਾਰਨ ਸੀ, ਇਸ ਦੇ ਬਾਰੇ ਕੋਈ ਪੁਸ਼ਟੀ ਨਹੀਂ ਹੋ ਸਕੀ ਹੈ। ਤਾਂ ਉਹ ਮੁਲਾਜ਼ਮਾਂ ਦਾ ਕੀ ਕਹਿਣਾ ਹੈ, ਉਹ ਵੀ ਸੁਣ ਲੈਂਦੇ ਹਾਂ।
ਬਸ ਭਾਜੀ, ਡਰਾਈਵਰ ਜੰਪ ਤੋਂ ਪਤਾ ਨਹੀਂ ਕਿੱਦਾਂ ਗੱਡੀ ਘੁਮਾਤੀ ਉਹਨਾਂ ਨੇ।
ਕਿਹੜੀ ਗੱਡੀ ਸੀਗੀ?
ਇੰਟਰਾ ਗੱਡੀ ਦੱਸਿਆ ਤਾਂ ਭਾਜੀ।
ਨਹੀਂ, ਜਿਹੜੀ ਗੱਡੀ ਨੇ ਵਿੱਚ ਮਾਰ ਟੱਕਰ ਮਾਰੀ ਤੁਹਾਡੀ?
ਟੱਕਰ ਨਹੀਂ ਭਾਜੀ, ਜੰਪ ਤੋਂ ਗੱਡੀ ਘੁੰਮ ਗਈ।
ਅੱਛਾ, ਘੁੰਮ ਗਈ ਤੁਹਾਡੀ ਆਪਣੀ ਗੱਡੀ। ਤੇ ਵਿੱਚ ਕਿੰਨੇ ਜਣੇ ਸੀਗੇ?
ਵਿੱਚ ਹੋਣੇ ਆਪਾਂ ਪੰਜ ਛੇ ਸੱਤ ਜਾਣੇ ਸੀਗੇ।
ਕੋਈ ਜਾਨ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ?
ਮਾਲ ਟੁੱਟ ਗਿਆ ਭਾਜੀ ਸਾਰਾ ਹੀ। ਪੱਥਰ ਟਾਈਲਾਂ ਸਾਰੇ ਟੁੱਟ ਗਈਆਂ।
ਅੱਛਾ।
ਇਹ ਹਾਦਸਾ ਸਵੇਰੇ 8:15 ਵਜੇ ਹੋਇਆ ਜੀ, ਜਿਹਦੇ ਵਿੱਚ ਇੱਕ ਛੋਟਾ ਹਾਥੀ ਸੀਗਾ ਜਿਸ ਵਿੱਚ ਪੱਥਰ ਔਰ ਟਾਇਲ ਲੋਡ ਸੀਗਾ ਤੇ ਜਿਹਦੇ ਵਿੱਚ 6 ਵਿਅਕਤੀ ਸਨ ਸਵਾਰ, ਜੋ ਕਿ ਜਦ ਇਹ ਗੱਡੀ ਇੱਥੇ ਨੇੜੇ ਸ਼ਨਾਈ ਰਿਜ਼ੋਰਟ ਫਿਲੌਰ ਆਈ ਆ ਤੇ ਇਹ ਗੱਡੀ ਅਨਬੈਲੈਂਸ ਹੋ ਗਈ ਆ ਤੇ ਜਿਹਦੇ ਵਿੱਚ ਮੌਕੇ ਤੇ ਹੀ 2 ਬੰਦਿਆਂ ਦੀ ਡੈਥ ਹੋ ਗਈ ਆ ਤੇ 3 ਬੰਦਿਆਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ ਰਾਹੀਂ ਸਿਵਲ ਹਸਪਤਾਲ ਫਿਲੌਰ ਐਡਮਿਟ ਕਰਾਇਆ। ਚੌਥੇ ਬੰਦੇ ਨੂੰ 108 ਐਂਬੂਲੈਂਸ ਰਾਹੀਂ ਐਡਮਿਟ ਕਰਾਇਆ, ਜਿਹਦੇ ਵਿੱਚੋਂ ਹੁਣ ਪਤਾ ਲੱਗਾ ਕਿ ਇੱਕ ਬੰਦੇ ਦੀ ਹੋਰ ਡੈਥ ਹੋ ਗਈ ਆ। ਟੋਟਲ 3 ਬੰਦਿਆਂ ਦੀ ਡੈਥ ਹੋ ਗਈ ਹੈ। ਸ਼ਨਾਖਤ ਨਹੀਂ ਹਜੇ ਹੋਈ ਜੀ, ਅਨਆਇਡੈਂਟੀਫਾਈ ਹਜੇ ਕਰ ਰਹੇ ਆ। ਅਗਲੀ ਤਫਤੀਸ਼ ਲਈ ਫਿਲੌਰ ਥਾਣੇ ਤੋਂ ASI Kabul Singh ਆਏ ਨੇ ਜੀ। ਮੌਕੇ ਤੇ SHO ਸਾਹਿਬ ਵੀ ਮੌਜੂਦ ਸੀਗੇ।